ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਅੱਜ ਜਿਹੜੀ ਮੈਂ ਵੀਡੀਓ ਬਣਾ ਰਿਹਾ, ਸ਼ਹਿਰ ਕੋਟਕਪੂਰਾ ਮੰਡੀ ਲੱਗਦੀ ਦੋਸਤੋ, ਟਰੈਕਟਰ ਟਰਾਲੀਆਂ ਦੀ ਕਾਫੀ ਪੁਰਾਣੀ ਮੰਡੀ ਲੱਗਦੀ ਆ ਤੇ ਅੱਜ ਆਪਾਂ ਉੱਥੇ ਪਹੁੰਚੇ ਆ ਤੇ ਆਪਾਂ ਜਾਣਕਾਰੀ ਲਵਾਂਗੇ ਵੀ ਟਰੈਕਟਰ ਟਰਾਲੀਆਂ ਦੇ ਕੀ ਕੀ ਰੇਟ ਚੱਲ ਰਹੇ ਆ। ਸਾਰੀ ਜਾਣਕਾਰੀ ਆਪਾਂ ਲਵਾਂਗੇ ਤੇ ਕਰਦੇ ਆਂ ਬਾਈ ਹੁਣਾਂ ਨਾਲ ਗੱਲਬਾਤ ਤੇ ਲੈਂਦੇ ਆ ਸਾਰੀ ਜਾਣਕਾਰੀ। ਸ਼ੁਰੂ ਕਰਦੇ ਆ ਇਹ ਨਿਊ ਹਾਲੈਂਡ 3630 ਤੋਂ। ਇਹ ਸਾਰੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਬਲਜਿੰਦਰ ਸਿੰਘ ਜੀ, ਪਿੰਡ ਠੱਠੀ ਭਾਈ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
9464923018 ਜੀ।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਈ ਆਪਣਾ?
ਹਾਂਜੀ।
ਠੀਕ ਹੈ ਜੀ। ਜਿਹੜਾ ਇਹ 3630 ਆ ਨਿਊ ਹਾਲੈਂਡ, ਇਹ ਕਿਹੜਾ ਮਾਡਲ ਹੈ ਜੀ?
13 ਮਾਡਲ ਆ ਜੀ, 3 ਸਪੀਡ ਆ ਇਹ।
13 ਮਾਡਲ।
ਹਾਂਜੀ, ਬਠਿੰਡਾ ਨੰਬਰ।
ਬਠਿੰਡਾ ਨੰਬਰ।
ਹਾਂਜੀ।
ਠੀਕ ਹੈ ਜੀ, 2013 ਮਾਡਲ।
2013 ਮਾਡਲ ਆ ਜੀ।
ਦੋਸਤੋ, 2013 ਮਾਡਲ ਆ, ਚੈੱਕ ਕਰ ਸਕਦੇ ਆ ਟਰੈਕਟਰ ਦੀ ਹਾਲਤ। ਬਠਿੰਡੇ ਦਾ ਨੰਬਰ ਆ ਬਾਈ ਜੀਆਂ ਦੇ। ਟਾਇਰ ਅੰਦਾਜ਼ਾ ਕਿੰਨੇ ਕੁ ਪੈਸੇ ਹੋਣਗੇ?
ਟਾਇਰ 70 ਰੁਪਏ ਚਾਰੇ ਜੀ।
70 ਕੁ ਪੈਸੇ, 70 ਪੈਸੇ ਬਾਈਆਂ ਦੇ ਟਾਇਰ ਆ ਇਹਦੇ। ਗੁੱਡੀਅਰ ਦੇ ਟਾਇਰ ਆ, ਚੈੱਕ ਕਰ ਸਕਦੇ ਇਧਰੋਂ ਵੀ। ਤੇ ਇਹਦਾ ਰੇਟ ਕੀ ਕਰਦੇ ਆ ਬਾਈ?
ਰੇਟ ਤੇ 470 ਰੇਟ ਹੈ ਜੀ।
4,70,000 ਰੁਪਇਆ।
ਹਾਂਜੀ, ਮੌਕੇ ਤੇ ਕਰਦੇ ਹਾਂ ਲੈਸ, ਕੋਈ ਨਹੀਂ।
ਠੀਕ ਹੈ ਜੀ, 4,70,000 ਰੁਪਇਆ ਬਾਈ ਜਾਂਦੇ ਇਹਦੀ ਡਿਮਾਂਡ ਆ ਤੇ ਮਾਣ ਤਾਨ ਜ਼ਰੂਰ ਕਰਨਗੇ। ਤੇ ਇੱਕ ਬਾਈ ਹੁਣਾਂ ਕੋਲੇ ਹੋਰ ਟਰੈਕਟਰ ਆ, ਉਹ ਹੈਗਾ ਨਿਊ ਹਾਲੈਂਡ 3600। ਉਹਦੀ ਵੀ ਆਪਾਂ ਜਾਣਕਾਰੀ ਲੈਣੇ ਬਾਈ ਹੁਣਾਂ ਤੋਂ। ਹਾਂਜੀ, ਇਹ ਕਿਹੜਾ ਮਾਡਲ ਆ ਬਾਈ?
19 ਮਾਡਲ ਆ ਜੀ।
ਇਹ 19 ਮਾਡਲ।
ਹਾਂਜੀ।
ਠੀਕ ਹੈ ਦੋਸਤੋ, ਇਹ 19 ਮਾਡਲ ਆ। MRF ਦੇ ਟਾਇਰ ਆ ਇਹਦੇ।
ਨਾਲ ਦੇ ਟਾਇਰ ਆ ਵਿਚਾਰੇ।
ਨਾਲ ਦੇ ਟਾਇਰ। ਅੱਛਾ ਦੋਸਤੋ, ਨਾਲ ਦੇ ਟਾਇਰ ਆ ਬਾਈ ਜੀਆਂ ਦੇ।
3 ਸਪੀਡ।
3 ਸਪੀਡ ਆ ਇਹ। ਦੇਖੋ ਦੋਸਤੋ, ਚੈੱਕ ਕਰ ਸਕਦੇ ਆ। ਤੇ ਇਹਦਾ ਕੀ ਰੇਟ ਕਰਦੇ ਆ?
5,65,000 ਰੁਪਏ ਰੇਟ ਹੈ ਜੀ।
5 ਲੱਖ 65।
ਹਾਂ।
ਦੋਸਤੋ, ਇਹਦਾ ਰੇਟ ਹੈਗਾ 5,65,000 ਰੁਪਿਆ। ਕੁਛ ਮੌਕੇ ਤੇ ਮਾਣ ਤਾਨ ਕਰਨਗੇ ਬਾਈ। ਜਲਦ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਰ ਨਾਲ, ਵੀਡੀਓ ਨਾਲ ਜੁੜੇ ਰਹੋ।
ਲਓ ਵੀ ਦੋਸਤੋ, ਇੱਕ 911 ਟਰੈਕਟਰ ਹੈ, ਇਹਦੀ ਆਪਾਂ ਜਾਣਕਾਰੀ ਲੈਣੇ ਬਾਈ ਉਹਨਾਂ ਤੋਂ ਵੀ ਕਿਹੜਾ ਮਾਡਲ ਆ, ਸਾਰੀ ਜਾਣਕਾਰੀ ਆਪਾਂ ਬਾਈ ਉਹਨਾਂ ਤੋਂ ਲਵਾਂਗੇ। ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਪ੍ਰੀਤ ਆ ਜੀ।
ਪਿੰਡ?
ਪਿੰਡ ਪੰਜਗਰਾਈਂ ਕਲਾਂ ਜੀ ਆਪਣਾ।
ਠੀਕ ਹੈ।
ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 98144 70440।
ਠੀਕ ਹੈ ਜੀ। ਤੇ ਜਿਹੜੇ 9 ਟਰੈਕਟਰ ਕਿਹੜਾ ਮਾਡਲ ਹੈ ਜੀ?
ਇਹ 97 ਮਾਡਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਪੰਜਾਬ ਨੰਬਰ ਆ ਟਰੈਕਟਰ।
ਹਾਂਜੀ।
ਤੇ ਡੀਆਈ ਹੋਇਆ ਵਾ ਜੀ ਟਰੈਕਟਰ।
ਡੀਆਈ?
ਡੀਆਈ ਹੋਇਆ ਵਾ ਜੀ, 65 ਬਾਈ ਕੀਤਾ ਹੋਇਆ ਜੀ।
ਡੀਆਈ ਹੋਇਆ। ਠੀਕ ਹੈ।
ਸਮਾਨ ਸਾਰੇ ਟਰੈਕਟਰ ਨੂੰ ਵੇਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ।
ਟਰਬੋ ਹੋਇਆ ਵਾ ਬਾਈਆਂ ਦੇ।
ਪੂਰਾ ਸਾਫ ਟਰੈਕਟਰ ਹੈ ਜੀ। ਟਾਇਰ ਪੱਕੇ ਆ ਗੁੱਡੀਅਰ ਦੇ ਹੈਗੇ 70 ਕੁ ਪੈਸੇ, 70 75 ਪੈਸੇ।
70 ਕੁ ਪੈਸੇ ਟਾਇਰ ਆ ਦੋਸਤੋ, ਗੁੱਡੀਅਰ ਦੇ ਟਾਇਰ ਚੈੱਕ ਕਰ ਸਕਦੇ ਆ।
ਟਰੈਕਟਰ ਬੰਦਾ ਵਾਹ ਕੇ ਲਿਜਾ ਸਕਦਾ ਜੀ, ਫਰੀਦਕੋਟ ਦਾ ਹੀ ਨੰਬਰ ਆ ਟਰੈਕਟਰ ਦਾ।
ਬਾਈ ਇਹਦਾ ਤਸੱਲੀ ਕਰਕੇ ਕੋਈ ਵੀਰ ਵਾਹ ਕੇ ਚੰਗੀ ਤਰ੍ਹਾਂ ਲਿਜਾ ਸਕਦਾ। ਇੰਜਨ ਗੇਅਰ ਦਾ ਓਕੇ ਆ?
ਹਾਂਜੀ, ਜਮਾ ਇੰਜਨ ਗੇਅਰ ਦਾ ਓਕੇ ਆ ਬਾਈ।
ਇੰਜਨ ਗੇਅਰ ਦਾ ਬਾਈ ਜਾਂਦੇ ਓਕੇ ਆ, ਚੈੱਕ ਕਰ ਸਕਦੇ ਆ ਤੁਸੀਂ।
ਕੋਈ ਹਿੱਸੇ ਦੀ ਆਵਾਜ਼ ਨਹੀਂ ਟਰੈਕਟਰ ਦੀ ਜਮਾ ਹੀ ਪਿੱਛੋਂ ਜੀ।
ਹਿੱਸੇ ਦੀ ਆਵਾਜ਼ ਬਾਈ ਜਾਂਦੇ ਬਿਲਕੁਲ ਨਹੀਂ ਗੀ। ਤੇ ਇਹਦਾ ਰੇਟ ਕੀ ਕਰਦੇ ਬਾਈ?
ਇਹਦਾ ਮੁੱਲ ਤਾਂ 2,95,000 ਆ ਜੀ।
ਠੀਕ ਹੈ ਜੀ, 2,95,000।
ਬਾਕੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਬਹਿ ਕੇ ਹੋ ਜਾਊਗਾ ਜੀ।
ਠੀਕ ਹੈ, 97 ਮਾਡਲ ਆ ਦੋਸਤੋ, 2,95,000 ਰੁਪਏ ਦੀ ਡਿਮਾਂਡ ਆ, ਬਾਕੀ ਬਾਈਆਂ ਦੇ ਮਾਨਤਾਨ ਕਰਾਂਗੇ।
ਹਾਂਜੀ, 97 ਮਾਡਲ ਆ।
ਤੇ ਜਿਹੜਾ 2 ਨੰਬਰ ਤੇ ਵੀ, ਇਹ ਵੀ ਆਪਣਾ ਬਾਈ?
ਇਹ ਵੀ ਆਪਣਾ ਹੀ ਹੈ ਜੀ।
ਠੀਕ ਹੈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ 2004 ਮਾਡਲ ਹੈ ਜੀ।
ਠੀਕ ਹੈ ਜੀ।
ਲਾਸਟ ਪੀਸ ਹੈ, 2004 ਤੋਂ ਬਾਅਦ ਬੰਦ ਹੋ ਗਏ ਸੀ, ਉਸ ਤੋਂ ਬਾਅਦ ਹੀ।
ਦੋਸਤੋ, ਇਹ 2004 ਮਾਡਲ ਆ।
ਸਰਕਾਰੀ ਪਲੇਟਾਂ ਲੱਗੀਆਂ ਜੀ, ਪੰਜਾਬ ਨੰਬਰ ਆ।
ਸਰਕਾਰੀ ਪਲੇਟਾਂ ਲੱਗੀਆਂ, ਚੈੱਕ ਪਾਵਰ ਸਟੀਅਰਿੰਗ ਦਾ ਵੀ ਚੈੱਕ ਕਰ ਸਕਦੇ ਆ ਵੀ, ਸਰਕਾਰੀ ਨੰਬਰ ਪਲੇਟ ਆ।
ਪਾਵਰ ਸਟੀਅਰਿੰਗ ਹੈ ਜੀ।
ਟਾਇਰ ਤਾਂ ਨਵੇਂ ਹੀ ਪਏ।
ਨਵੇਂ ਹੈ ਜੀ, ਸਾਰਾ ਟਰੈਕਟਰ ਓਰੀਜਨਲ ਆ ਜੀ।
ਗੁੱਡੀਅਰ ਦੇ ਟਾਇਰ ਇਹਦੇ ਵੀ, ਮਗਰਲੇ MRF ਦੇ ਆ, ਚੈੱਕ ਕਰ ਸਕਦੇ ਆ। ਬਹੁਤ ਸਾਫ ਟਰੈਕਟਰ ਪਿਆ ਦੋਸਤੋ।
ਇਹ ਵੀ ਟਰੈਕਟਰ ਬੰਦਾ ਵਾਹ ਕੇ ਲਿਜਾ ਸਕਦਾ ਇਹ ਟਰੈਕਟਰ।
ਠੀਕ ਹੈ, ਬਾਈਆਂ ਦੀ ਇਹ ਵੀ ਟਰੈਕਟਰ ਤਸੱਲੀ ਨਾਲ ਵਾਹ ਕੇ ਤਸੱਲੀ ਕਰਕੇ ਪੂਰੀ ਲਿਜਾ ਸਕਦਾ, ਟਰੈਕਟਰ ਬਹੁਤ ਸਾਫ ਪਿਆ।
ਇੰਜਨ ਗੇਅਰ ਦਾ ਤੇਲ ਸਾਰਾ ਨਵਾਂ ਜੀ ਟਰੈਕਟਰ।
ਠੀਕ ਹੈ, ਇੰਜਨ ਗੇਅਰ ਦਾ ਤੇਲ ਬਿਲਕੁਲ ਨਵਾਂ ਬਾਈਆਂ ਦੇ। ਤੇ ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ ਜੀ ਮੁੱਲ 4,30,000 ਆ ਜੀ।
ਠੀਕ ਹੈ, 4,30,000 ਰੁਪਈਆ ਬਾਈ ਜੀ ਇਹਨੇ ਡਿਮਾਂਡ ਕੀਤੀ ਇਹਦੀ।
ਹਾਂਜੀ,
2 ਨੰਬਰ ਤੇ 4,10,000 ਦਾ ਬਾਈਆਂ ਦੇ ਛੱਡ ਦਾਂਗੇ।
ਇਹ ਆਪਾਂ 4,10,000 ਦਾ ਦੇ ਦਾਂਗੇ ਬਾਈ। ਸਮਾਨ ਸਾਰੇ ਨਾਲ ਆ ਟਰੈਕਟਰ ਨੂੰ A to Z।
2004 model, ਸਾਰਾ ਨਾਲ ਦਾ ਸਮਾਨ ਹੈ ਇਹਦੇ ਬਾਈਆਂ ਦੇ, ਪਾਵਰ ਸਟੀਅਰਿੰਗ ਹੋਇਆ ਵਾ।
ਇਹ 97 ਮਾਡਲ ਆ ਜੀ।
ਹਾਂਜੀ, ਇੱਕ ਬਾਈ ਹੁਣਾਂ ਕੋਲ ਇਹ 97 ਮਾਡਲ ਆ।
ਚੈੱਕ ਕਰ ਸਕਦੇ।
ਬਠਿੰਡਾ ਨੰਬਰ ਆਈ ਹੈ ਵੀ, ਪਹਿਲੇ ਮਾਲਕਾਂ ਦਾ ਹੀ ਹੈ ਜੀ। ਉਹ ਵੀ ਪਹਿਲੇ ਮਾਲਕਾਂ ਦਾ, ਇਹ ਵੀ ਪਹਿਲੇ ਮਾਲਕਾਂ ਦਾ ਹੀ ਹੈ।
ਅੱਛਾ, ਇਹ ਵੀ ਬਾਈਆਂ ਦੇ ਇੱਕ ਦੇ ਨਾਮ ਹੀ ਸੀ ਪਹਿਲੇ ਮਾਲਕਾਂ ਦੇ ਤੇ ਇਹ ਵੀ ਪਹਿਲੇ ਮਾਲਕਾਂ ਦੇ ਨਾਮ ਸੀ। ਇਹ 97 ਮਾਡਲ ਆ ਦੋਸਤੋ।
ਹਾਂਜੀ,
ਸੀਟ ਦੇ ਟਾਇਰ ਆ ਮੂਰਲੇ ਦੇ ਤੇ ਮਗਰਲੇ ਪੋਲੋ ਦੇ, ਮਗਰਲੇ ਪੋਲੋ ਦੇ ਟਾਇਰ ਆ ਦੋਸਤੋ।
ਮਗਰਲੇ ਪੋਲੋ ਦੇ ਆ ਜੀ।
ਸੁੱਕਾ ਪਿਆ ਟਰੈਕਟਰ ਇਹ ਵੀ, ਹਾਲ ਚੈੱਕ ਕਰ ਸਕਦੇ ਆ ਇਹਦੀ।
ਬਠਿੰਡੇ ਦਾ ਨੰਬਰ ਆ ਜੀ, PB 3। Tractor ਬੰਦਾ ਵੀ ਵਾਹਗਲ ਜਾ ਸਕਦਾ ਜੀ।
ਬਠਿੰਡੇ ਦਾ ਨੰਬਰ ਆ ਬਾਈਆਂ ਦੇ, ਇਹ ਵੀ ਵਾਹ ਕੇ ਜਾ ਸਕਦਾ।
247 ਰੁਪਏ 98। ਮੈਂ ਬਾਹਰ ਦੇ ਦੇਣਾ ਸੀਗਾ।
ਸੁੱਕਾ ਪਿਆ ਟਰੈਕਟਰ ਇਹ ਵੀ।
ਕੌਣ ਲੈ ਕੇ ਆਇਆ?
ਉਹ ਲੈ ਕੇ ਬੰਦੇ ਇੱਧਰ
ਚੱਲ ਮੈਂ ਚੱਲੀ।
ਹੈ ਦੇਖਣਾ ਜੀ।
ਇਹਦਾ ਕੀ ਰੇਟ ਕਰਦੇ ਨੇ?
ਇਹਦਾ ਮੁੱਲ ਜੀ 2,85,000 ਆ ਜੀ।
2,85,000 ਰੁਪਏ ਬਾਈ ਜੀ,
ਹਾਂਜੀ, ਇਹ ਆਪਾਂ 2,65,000 ਦਾ ਦੇ ਦਾਂਗੇ ਬਾਈ।
2,65,000।
ਅਗਲੇ ਟਾਇਰਾਂ ਦੇ ਬਿੱਲ ਮਿਲਣਗੇ ਜੀ।
ਅਗਲੇ ਟਾਇਰਾਂ ਦੇ ਬਾਈਆਂ ਦੇ ਬਿੱਲ ਮਿਲਣਗੇ। 2,65,000 ਦਾ ਛੱਡ ਦਾਂਗੇ ਬਾਈਆਂ ਦੇ।
ਹਾਂਜੀ,
ਦੋਸਤੋ, ਇੱਕ 4 ਨੰਬਰ ਤੇ ਇੱਕ ਹੋਰ 911, ਇਹਦੀ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲੈਣੀ ਹੈ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਗੁਰਮੇਲ ਸਿੰਘ ਜੀ, ਪੰਜ ਗਰੀ ਛੋਟੀ ਖੁਰਦ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਕਿੰਨਾ ਹੈ ਆਪਣਾ?
ਮੋਬਾਈਲ ਨੰਬਰ 84373 ਜੀ, 13985 ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿਹੜਾ ਮਾਡਲ ਹੈ ਟਰੈਕਟਰ?
98 ਮਾਡਲ ਹੈ ਜੀ,
98 ਮਾਡਲ ਆ ਜੀ।
98 ਮਾਡਲ ਹੈ। ਠੀਕ ਹੈ ਜੀ,
ਹਾਂ
ਪੰਜਾਬ ਨੰਬਰ ਆ ਇਹ ਵੀ।
ਪੰਜਾਬ ਨੰਬਰ ਆ ਦੋਸਤੋ ਇਹ ਵੀ।
ਟਾਇਰ ਹੋਣਗੇ ਮਗਰਲੇ ਦੇ 30 35 ਕੁ ਪੈਸੇ ਆ ਜੀ, ਮੂਹਰ ਲੈ ਕੇ 60 ਕੁ ਪੈਸੇ ਜੀ, ਪੱਕੇ ਟਾਇਰ ਆ।
ਮੂਹਰਲੇ 60 ਕੁ ਪੈਸੇ ਆ ਤੇ ਮਗਰਲੇ 30 ਕੁ ਪੈਸੇ ਟਾਇਰ ਹੋਣਗੇ। MRF ਦੇ ਟਾਇਰ ਆ ਦੋਸਤੋ।
ਹਾਂ, ਚਾਰੇ ਇੱਕੋ ਹੀ ਕੰਪਨੀ ਦੇ, MRF ਦੇ।
ਨਹੀਂ, ਇਹ JK ਦੇ ਆ, ਮੂਹਰਲੇ JK ਦੇ ਆ, ਮਗਰਲੇ MRF ਦੇ ਟਾਇਰ ਆ।
ਜੇਕੇ ਦੇ ਹੈ ਜੀ,
ਛਤਰੀ ਬਾਈਆਂ ਦੇ ਹੈ ਨਹੀਂ ਇਹਦੀ। ਇਹ 4 ਨੰਬਰ ਤੇ ਟਰੈਕਟਰ ਦੋਸਤੋ, 98 ਮਾਡਲ ਆ। ਤੇ ਰੇਟ ਕੀ ਕਰਦੇ ਜੀ ਇਹਦਾ?
ਰੇਟ ਦੇ ਦਿਆਂਗੇ 40 ਦਾ ਜੀ ਦੋ।
ਅੱਛਾ
ਮੌਕੇ ਦਾ 240 ਪੂਰਾ ਬਸ।
ਅੱਛਾ, ਮੌਕੇ ਤੇ ਬਾਈਆਂ ਦੇ 2,40,000 ਰੁਪਏ ਦਾ ਛੱਡਾਂਗੇ। ਤੇ ਜਲਦ ਮਿਲਦੇ ਕਿਸੇ। ਹਾਂਜੀ ਦੋਸਤੋ, ਇੱਕ 735 ਸਵਰਾਜ ਆ, ਇਹਦੀ ਆਪਾਂ ਜਾਣਕਾਰੀ ਲੈਂਦੇ ਆ ਵੀ ਕਿਹੜਾ ਮਾਡਲ ਆ ਇਹ, ਕੀ ਰੇਟ ਕਰਦੇ ਆ।
ਇਹ 94 ਮਾਡਲ ਹੈ ਜੀ ਇਹ।
ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਨਾਇਬ ਸਿੰਘ, ਪਿੰਡ ਲੰਬਵਾਲੀ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਇਹ ਮੋਬਾਈਲ ਨੰਬਰ ਹੈ 9876277069 ਜੀ।
ਠੀਕ ਹੈ ਜੀ। ਇਹ ਟਰੈਕਟਰ ਕਿਹੜਾ ਮਾਡਲ ਹੈ ਜੀ ਆਪਣਾ?
ਇਹ 94 ਮਾਡਲ ਹੈ ਜੀ ਇਹ।
94 ਮਾਡਲ ਹੈ।
ਇੰਜਨ ਗੇਅਰ ਦਾ ਸਹੀ ਹੈ ਜਮਾ, ਵਾਹ ਕੇ ਲੈ ਲਓ ਟਰੈਕਟਰ ਜੀ।
ਠੀਕ ਹੈ ਜੀ,
ਟਾਇਰ ਹੈਗਾ 90 95 ਪੈਸੇ ਦੇ, ਮੂਹਰੇ ਨਵੇਂ ਬਿੱਲ ਦੇਵਾਂਗੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ, ਪੰਜਾਬ ਨੰਬਰ ਆ ਦੋਸਤੋ।
ਟਰੈਕਟਰ ਵਾਹ ਕੇ ਲੈ ਲਓ ਜੀ।
90 95 ਪੈਸੇ ਆ ਬਾਬਾ ਜੀਆਂ ਦੇ ਇਹਦੇ ਟਾਇਰ ਪਏ ਆ।
ਚੈੱਕ ਕਰ ਸਕਦੇ ਹਾਲਤ ਤੁਸੀਂ ਟਾਇਰਾਂ ਦੀ। ਅਪੋਲੋ ਦੇ ਟਾਇਰ, ਪੰਜਾਬ ਨੰਬਰ ਹੈ, ਸੁੱਕਾ ਪਿਆ ਦੋਸਤੋ। ਇੰਜਨ ਗੇਅਰ ਦਾ ਓਕੇ ਜੀ?
ਹਾਂਜੀ, ਇੰਜਨ ਗੇਅਰ ਦਾ ਓਕੇ ਜੀ।
ਇੰਜਨ ਗੇਅਰ ਦਾ ਬਾਬਾ ਜੀਆਂ ਦੇ ਓਕੇ ਆ।
ਸਾਰਾ ਰੀਜਨਲ ਵਾਲਾ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ ਜੀ।
ਸਾਰੇ ਡੈਕ ਡੁੱਕ ਚੱਲਦਾ ਉੱਤੇ।
ਠੀਕ ਹੈ ਜੀ, ਡੈਕ ਡੁੱਕ ਬਾਬਾ ਜੀਆਂ ਦੇ ਚੱਲਦਾ।
ਆਹ ਹੁੱਕ ਆਪ ਬਣਾ ਕੇ ਲਾਈ ਸੀ 5000 ਦੀ।
ਠੀਕ ਹੈ ਜੀ।
ਤੁਹਾਡੇ ਵਾਲੀ ਡੰਡਾ ਪੱਟੀ ਨਾਲ ਆ ਟਰੈਕਟਰ।
ਡੰਡਾ ਫੱਟੀ ਨਾਲ ਹੈ ਇਹਦੇ। ਡੈਕ ਚੈੱਕ ਕਰ ਸਕਦੇ ਹੋ। ਤੇ ਰੇਟ ਕੀ ਕਰਦੇ ਜੀ ਇਹਦਾ?
ਰੇਟ ਦਾ ਜੀ ਹੈਗਾ ਆਪਣਾ 1,45,000 ਰੇਟ ਹੈ ਜੀ।
ਠੀਕ ਹੈ ਜੀ।
30 ਦਾ ਦੇ ਦਾਂਗੇ ਟਰੈਕਟਰ ਨੂੰ ਮੌਕੇ ਤੇ। ਹਾਂ, ਜੇ ਕੋਈ ਤੁਹਾਨੂੰ ਸ਼ੇਅਰ ਕਰਕੇ ਆਊਗਾ, ਥੋੜਾ ਘਣਾ ਮਾਨਤਾਨ ਕਰ ਦਾਂਗੇ।
1,45,000 ਡਿਮਾਂਡ ਆ। ਹਾਂਜੀ, ਤੇ 1,30,000 ਰੁਪਏ ਦਾ ਬਾਬਾ ਜੀਆਂ ਦੇ ਛੱਡ ਦਾਂਗੇ। ਤੇ ਜਲਦ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਰ ਨਾਲ, ਵੀਡੀਓ ਨਾਲ ਜੁੜੇ ਰਹੋ।